Bollywood ਦੇ ਇਹਨਾਂ ਅਦਾਕਾਰਾਂ 'ਚੋਂ ਕੌਣ ਕਰਦਾ ਹੈ ਸਭ ਤੋਂ ਜ਼ਿਆਦਾ ਟੈਕਸ ਪੇ? ਜਾਣੋ amitabh bachchan, Salman Khan ਦਾ ਕਿਹੜੀ ਲਿਸਟ 'ਚ ਆਇਆ ਨਾਮ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਜੁੜਿਆ ਸ਼ੋਅ ਨਵੇਂ ਨਕੋਰੇ। ਸ਼ਾਹਰੁਖ ਖਾਨ ਭਾਰਤ 'ਚ ਸਭ ਤੋਂ ਜ਼ਿਆਦਾ ਟੈਕਸ ਦਾ ਭੁਗਤਾਨ ਕਰਨ ਵਾਲੇ ਸੈਲੇਬਸ ਬਣ ਗਏ ਨੇ। ਉਹਨਾਂ ਨੇ ਬਾਨਵੇਂ ਕਰੋੜ ਰੁਪਏ ਦਾ ਟੈਕਸ ਭੁਗਤਾਨ ਕੀਤਾ ਹੈ। ਫੋਰਚੂਨ ਇੰਡੀਆ ਨੇ ਬੁੱਧਵਾਰ ਨੂੰ ਵਿੱਤੀ ਸਾਲ ਦੋ ਹਜ਼ਾਰ ਤੇਈ ਤੋਂ ਚੌਵੀ ਦੇ ਵਿੱਚ ਸਭ ਤੋਂ ਜ਼ਿਆਦਾ ਟੈਕਸ ਦਾ ਭੁਗਤਾਨ ਕਰਨ ਵਾਲੇ ਇੰਡੀਅਨ ਸੈਲੇਬਸ ਦੀ ਲਿਸਟ ਜਾਰੀ ਕੀਤੀ ਹੈ। ਕਿੰਗ ਖਾਨ ਤੋਂ ਬਾਅਦ ਇਸ ਲਿਸਟ ਦੇ ਵਿੱਚ ਤਮਿਲ ਸੁਪਰਸਟਾਰ ਥਲਾਪਤੀ ਵਿਜੇ ਹੈ। ਉਹਨਾਂ ਨੇ ਅੱਸੀ ਕਰੋੜ ਰੁਪਏ ਟੈਕਸ ਜਮ੍ਹਾਂ ਕੀਤਾ ਹੈ। ਇਸ ਲਿਸਟ ਦੇ ਵਿੱਚ ਟੌਪ ਪੰਜ ਦੇ ਵਿੱਚ amitabh bachchan, Salman Khan ਵੀ ਸ਼ਾਮਲ ਨੇ। ਕੋਹਲੀ ਭਾਰਤੀ ਪਲੇਅਰ ਵੀ ਇਹਨਾਂ ਦੇ ਵਿੱਚ ਸਭ ਤੋਂ ਅੱਗੇ ਹੈ। ਸੋ ਇੱਥੇ ਜੇ ਲਿਸਟ ਦੇਖੀ ਜਾਈ ਤੇ ਪੰਦਰਾਂ ਜਿਹੜੇ ਸੈਲੇਬਸ ਨੇ ਉਹਨਾਂ ਦੀ ਲਿਸਟ ਸਾਹਮਣੇ ਆਈ, ਜਿਹਦੇ ਵਿੱਚ ਸ਼ਾਹਰੁਖ ਖਾਨ ਬਾਨਵੇਂ ਕਰੋੜ ਜਿਨ੍ਹਾਂ ਨੇ ਟੈਕਸ ਪੇ ਕੀਤਾ ਹੈ, ਥਲਾਪਤੀ ਵਿਜੇ ਅੱਸੀ ਕਰੋੜ, ਸਲਮਾਨ ਖਾਨ ਦੀ ਗੱਲ ਕੀਤੀ ਜਾਵੇ ਤਾਂ ਪਚੱਤਰ ਕਰੋੜ, ਉਹ ਤੀਜੇ ਨੰਬਰ ਤੇ ਨੇ। amitabh bachchan ਇਕਹੱਤਰ ਕਰੋੜ ਰੁਪਏ ਟੈਕਸ ਪੇ ਕੀਤਾ ਉਹਨਾਂ ਨੇ। ਵਿਰਾਟ ਕੋਹਲੀ ਵੀ ਅੱਗੇ ਨੇ, ਹਾਲਾਂਕਿ ਪਲੇਅਰ ਨੇ, ਪਰ ਦੇਖੋ ਵੱਡੀ ਗੱਲ ਹੈ ਕਿ ਸੈਲੀਬ੍ਰਿਟੀਆਂ ਦੇ ਬਰਾਬਰ ਟੈਕਸ ਭਰ ਰਹੇ ਨੇ। ਛਿਆਹਠ ਕਰੋੜ ਰੁਪਈਆ ਟੈਕਸ ਵਿਰਾਟ ਕੋਹਲੀ ਨੇ ਪੇ ਕੀਤਾ ਹੈ। ਅਜੇ ਦੇਵਗਨ ਬਿਆਲੀ ਕਰੋੜ ਰੁਪਈਆ ਪੇ ਕੀਤਾ ਉਹਨਾਂ ਨੇ। ਮਹਿੰਦਰ ਧੋਨੀ ਦੀ ਜੇ ਗੱਲ ਕੀਤੀ ਜਾਵੇ, ਇਹ ਵੀ ਪਲੇਅਰ ਨੇ, ਅਠੱਤੀ ਕਰੋੜ ਰੁਪਈਆ ਇਹਨਾਂ ਦੇ ਵੱਲੋਂ ਪੇ ਕੀਤਾ ਗਿਆ। ਰਣਵੀਰ ਕਪੂਰ ਦੀ ਜੇ ਗੱਲ ਕਰੀਏ ਤਾਂ ਛੱਤੀ ਕਰੋੜ ਰੁਪਈਆ ਟੈਕਸ ਰਣਵੀਰ ਕਪੂਰ ਨੇ ਪੇ ਕੀਤਾ ਹੈ। ਅਠਾਈ ਕਰੋੜ ਰੁਪਈਆ ਸਚਿਨ ਤੇਂਦੁਲਕਰ ਜੋ ਕਿ ਪਲੇਅਰ ਨੇ, ਰਿਤਿਕ ਰੋਸ਼ਨ ਜਿਨ੍ਹਾਂ ਨੇ ਅਠਾਈ ਕਰੋੜ ਰੁਪਈਆ ਪੇ ਕੀਤਾ ਹੈ, Kapil Sharma ਕਾਮੇਡੀਅਨ ਜਿਨ੍ਹਾਂ ਨੇ ਛੱਬੀ ਕਰੋੜ ਰੁਪਈਆ ਟੈਕਸ ਪੇ ਕੀਤਾ ਹੈ, ਸੌਰਵ ਗਾਂਗੁਲੀ ਕ੍ਰਿਕਟਰ ਤੇਈ ਕਰੋੜ ਰੁਪਈਆ ਜਿਨ੍ਹਾਂ ਨੇ ਪੇ ਕੀਤਾ ਹੈ, kareena kapoor ਥੋੜ੍ਹਾ ਜਿਹਾ ਇਸ ਮਾਮਲੇ 'ਚ ਪਿੱਛੇ ਰਹਿ ਗਏ, ਵੀਹ ਕਰੋੜ ਰੁਪਈਆ ਉਹਨਾਂ ਦੇ ਵੱਲੋਂ ਪੇ ਕੀਤਾ ਗਿਆ। ਜੇ ਸ਼ਾਹਿਦ ਕਪੂਰ ਦੀ ਗੱਲ ਕੀਤੀ ਜਾਵੇ ਤਾਂ ਐਕਟਰ ਨੇ ਅਠਾਰਾਂ ਕਰੋੜ ਰੁਪਈਆ। ਦੋ ਹਜ਼ਾਰ ਤੇਈ ਦੇ ਵਿੱਚ ਸ਼ਾਹਰੁਖ ਖਾਨ ਦੀ ਨੈਟਵਰਥ ਦੀ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਨੈਟਵਰਥ ਦੇ ਵਿੱਚ ਤੇਰਾਂ ਸੌ ਕਰੋੜ ਦਾ ਇਜ਼ਾਫਾ ਹੋਇਆ। ਫੋਰਬਸ ਦੇ ਮੁਤਾਬਿਕ ਸਾਲ ਦੋ ਹਜ਼ਾਰ ਬਾਈ 'ਚ ਸ਼ਾਹਰੁਖ ਖਾਨ ਦੀ ਨੈਟਵਰਥ ਇਕਵੰਜਾ ਸੌ ਸੋਲਾਂ ਕਰੋੜ ਰੁਪਏ ਸੀ, ਜਿਸ ਦੇ ਵਿੱਚ ਜਵਾਨ ਅਤੇ ਪਠਾਨ ਦੀ ਕਾਮਯਾਬੀ ਤੋਂ ਬਾਅਦ ਅੱਠ ਪਰਸੈਂਟ ਦਾ ਵਾਧਾ ਹੋਇਆ। ਸ਼ਾਹਰੁਖ ਖਾਨ ਨੇ ਫਿਲਮ ਪਠਾਨ ਤੋਂ ਇੱਕ ਹਜ਼ਾਰ ਪੰਜਾਹ ਕਰੋੜ ਰੁਪਏ ਦਾ ਕਲੈਕਸ਼ਨ ਕੀਤਾ ਸੀ। Times of India the report ਦੇ ਮੁਤਾਬਿਕ ਸ਼ਾਹਰੁਖ ਨੇ ਯਸ਼ਰਾਜ ਪ੍ਰੋਡਕਸ਼ਨ ਦੇ ਨਾਲ ਫਿਲਮ ਪਠਾਨ ਨੂੰ ਸੱਠ ਪਰਸੈਂਟ ਪ੍ਰੋਫਿਟ ਸ਼ੇਅਰਿੰਗ ਕੰਟਰੈਕਟ ਤੇ ਸਾਈਨ ਕੀਤਾ ਸੀ। ਇਸ ਤੋਂ ਇਲਾਵਾ ਫਿਲਮ ਦੇ ਲਈ ਉਹਨਾਂ ਨੇ ਸੌ ਕਰੋੜ ਦੀ ਫੀਸ ਵੀ ਚਾਰਜ ਕੀਤੀ ਸੀ। ਫਿਲਮ ਜਵਾਨ ਨੂੰ ਸ਼ਾਹਰੁਖ ਖਾਨ ਦੇ production house Red Chillies Entertainment ਨੇ ਹੀ ਪ੍ਰੋਡਿਊਸ ਕੀਤਾ ਸੀ। ਅਜਿਹੇ 'ਚ ਓ ਟੀ ਟੀ ਅਤੇ ਚੈਨਲ ਰਾਈਟਸ ਦਾ ਸਿੱਧਾ ਮੁਨਾਫਾ ਵੀ ਉਹਨਾਂ ਨੂੰ ਹੀ ਮਿਲਿਆ ਸੀ। ਹੁਣ ਸ਼ਾਹਰੁਖ ਖਾਨ ਦੀ ਨੈਟਵਰਥ ਚੌਂਹਠ ਸੌ ਗਿਆਰਾਂ ਕਰੋੜ ਰੁਪਏ ਹੋ ਚੁੱਕੀ ਹੈ, ਜਿਸ ਦੇ ਨਾਲ ਸ਼ਾਹਰੁਖ ਖਾਨ ਦੁਨੀਆ ਦੇ ਚੌਥੇ ਸਭ ਤੋਂ ਅਮੀਰ ਐਕਟਰ ਬਣ ਚੁੱਕੇ ਨੇ। ਕਮਾਈ ਦੇ ਮਾਮਲੇ 'ਚ ਸ਼ਾਹਰੁਖ ਖਾਨ ਨੇ ਜੈਕੀ ਚੈਨ ਅਤੇ ਟੌਮ ਕਰੂਜ਼ ਨੂੰ ਵੀ ਪਿੱਛੇ ਕਰ ਦਿੱਤਾ ਹੈ।
ਤੇ ਉੱਥੇ ਜੇ ਗੱਲ ਕੀਤੀ ਜਾਵੇ kareena kapoor ਦੀ, ਚਾਹੇ ਲਿਸਟ ਦੇ ਵਿੱਚ ਸਭ ਤੋਂ ਥੱਲੇ ਨਾਮ ਆਇਆ ਹੈ, ਪਰ ਜੇ ਬਾਲੀਵੁੱਡ ਦੀ ਐਕਟਰਸ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਫੀਮੇਲਸ ਦੇ ਵਿੱਚ ਸਭ ਤੋਂ ਜ਼ਿਆਦਾ ਟੈਕਸ ਚੁਕਾਉਣ ਵਾਲੀ ਇਹ ਸੈਲੀਬ੍ਰਿਟੀ ਬਣ ਗਈ ਹੈ। ਐਕਟਰੈਸ kareena kapoor ਭਾਰਤ ਦੀ ਸਭ ਤੋਂ ਜ਼ਿਆਦਾ ਟੈਕਸ ਪੇ ਕਰਨ ਵਾਲੀ ਫੀਮੇਲ ਸੈਲੀਬ੍ਰਿਟੀ ਹੈ। ਐਕਟਰੈਸ ਨੇ ਵਿੱਤੀ ਵਰ੍ਹੇ ਦੋ ਹਜ਼ਾਰ ਚੌਵੀ ਦੇ ਵਿੱਚ ਵੀਹ ਕਰੋੜ ਦੇ ਟੈਕਸ ਦਾ ਭੁਗਤਾਨ ਕੀਤਾ। ਇਸ ਲਿਸਟ ਦੇ ਵਿੱਚੋਂ ਸ਼ਾਹਿਦ ਕਪੂਰ ਅਤੇ ਸਾਊਥ ਸਟਾਰ ਮੋਹਨ ਲਾਲ ਤੋਂ ਵੀ ਉੱਪਰ ਹੈ, ਜਿਨ੍ਹਾਂ ਨੇ ਅਠਾਰਾਂ ਕਰੋੜ ਰੁਪਏ ਟੈਕਸ ਚੁਕਾਇਆ, ਤੇ ਉੱਥੇ ਕਾਮੇਡੀਅਨ kapil sharma ਛੱਬੀ ਕਰੋੜ ਰੁਪਏ ਟੈਕਸ ਭਰ ਕੇ ਇਸ ਲਿਸਟ ਦੇ ਵਿੱਚ ਗਿਆਰ੍ਹਵੇਂ ਨੰਬਰ ਤੇ ਨੇ। ਫੋਰਚੂਨ ਦੀ ਲਿਸਟ ਦੇ ਵਿੱਚ ਅਕਸ਼ੇ ਕੁਮਾਰ ਦਾ ਨਾਮ ਟੌਪ ਵੀਹ ਦੇ ਵਿੱਚ ਨਹੀਂ ਹੈ। ਪਿਛਲੇ ਸਾਲ ਯਾਨੀ ਕਿ ਵਿੱਤੀ ਸਾਲ ਦੋ ਹਜ਼ਾਰ ਬਾਈ ਤੋਂ ਤੇਈ ਦੇ ਵਿੱਚ ਉਹਨਾਂ ਨੇ ਪੱਚੀ ਕਰੋੜ ਰੁਪਏ ਦਾ ਟੈਕਸ ਭੁਗਤਾਨ ਕੀਤਾ ਸੀ। ਦੋ ਹਜ਼ਾਰ ਤੇਈ ਦੇ ਵਿੱਚ ਉਹ ਸਭ ਤੋਂ ਜ਼ਿਆਦਾ ਟੈਕਸ ਚੁਕਾਉਣ ਵਾਲੇ ਸੈਲੀਬ੍ਰਿਟੀ ਵੀ ਸੀ ਔਰ ਇਸ ਦੇ ਲਈ ਉਹਨਾਂ ਨੂੰ ਇਨਕਮ ਟੈਕਸ ਡਿਪਾਰਟਮੈਂਟ ਦੇ ਵੱਲੋਂ ਸਨਮਾਨ ਪੱਤਰ ਵੀ ਦਿੱਤਾ ਗਿਆ ਸੀ।